ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਗੱਲ ਕਰਾਂਗੇ ਸ਼ੱਕੀ ਦੇਖੇ ਜਾਣ ਦੀ। ਪਿਛਲੇ ਕੁਝ ਮਹੀਨਿਆਂ ਤੋਂ ਕਾਫੀ ਜਿਹੜਾ ਰੋਲਾ ਜਗ੍ਹਾ ਜਗ੍ਹਾ ਜਿਹੜਾ ਪੈਂਦਾ ਪਿਆ ਵੀ ਅੱਜ ਸ਼ੱਕੀ ਇੱਥੇ ਵੇਖੇ ਗਏ ਨੇ, ਕੱਲ੍ਹ ਉੱਥੇ ਵੇਖੇ ਗਏ ਨੇ, ਜਿਸ ਨੂੰ ਲੈ ਕੇ ਜਿਹੜੀਆਂ ਸਾਡੀਆਂ ਸੁਰੱਖਿਆ ਏਜੰਸੀਆਂ ਲਗਾਤਾਰ ਅਲਰਟ 'ਤੇ ਨੇ, ਹਰ ਜਗ੍ਹਾ ਸਰਚ ਵੀ ਚਲਾਏ ਜਾਂਦੇ ਨੇ, ਲੇਕਿਨ ਅਜੇ ਤੱਕ ਜਿਹੜਾ ਸੁਰੱਖਿਆ ਏਜੰਸੀਆਂ ਦੇ ਹੱਥ ਕੁਝ ਵੀ ਨਹੀਂ ਲੱਗਾ। ਦੱਸਦੇ ਕਿ ਦੇਰ ਰਾਤ ਦੀ ਗੱਲ ਕਰਾਂਗੇ, ਸਰਹੱਦੀ ਇਲਾਕਾ ਹੈਗਾ ਜਿਹੜਾ ਪਿੰਡ ਹੈਗਾ ਇੱਕ, ਉੱਥੇ ਵੀ ਕਹਿੰਦੇ ਆ ਜਿਹੜਾ ਬਾਰਡਰ ਦੇ ਬਿਲਕੁਲ ਨਾਲ ਲੱਗਦਾ, ਕਹਿੰਦੇ ਉੱਥੇ ਵੀ ਕੋਈ ਡਰੋਨ ਐਕਟੀਵਿਟੀ ਵੇਖੀ ਗਈ ਹੈ, ਜਿੱਥੇ ਜਦੋਂ ਪੁਲਿਸ ਨੂੰ ਇਸ ਚੀਜ਼ ਦੇ ਬਾਰੇ ਪਤਾ ਲੱਗਦਾ ਤਾਂ ਤੁਰੰਤ ਉਹਨਾਂ ਵੱਲੋਂ ਜਿਹੜਾ ਹਰਕਤ 'ਚ ਆਉਂਦੇ ਹੋਏ ਉੱਥੇ ਸਰਚ ਚਲਾਇਆ ਗਿਆ। ਤਸਵੀਰਾਂ ਦਿਖਾ ਰਹੇ ਨਾਲ ਦੀ ਸਕਰੀਨ 'ਤੇ, ਉੱਥੇ ਸਰਚ ਚਲਾਇਆ ਜਾ ਰਿਹਾ ਪੁਲਿਸ ਵੱਲੋਂ, ਕਮਾਂਡੋ ਫੋਰਸ ਹੈਗੀ ਉਹਨਾਂ ਵੱਲੋਂ ਸਰਚ ਚਲਾਇਆ ਜਾ ਰਿਹਾ। ਲੇਕਿਨ ਇੱਥੇ ਵੀ ਗੱਲ ਕਰੀਏ, ਸਰਚ ਜਿਹੜਾ ਚੱਪੇ ਚੱਪੇ 'ਤੇ ਕੀਤਾ ਗਿਆ, ਜਗ੍ਹਾ ਜਗ੍ਹਾ ਦੀ ਤਲਾਸ਼ੀ ਲਈ ਗਈ ਹੈ, ਲੇਕਿਨ ਅਜੇ ਤੱਕ ਕੁਛ ਵੀ ਜਿਹੜਾ ਸਾਹਮਣੇ ਨਹੀਂ ਆਇਆ। ਪਰ ਗੱਲਬਾਤ ਸੁਣਾਵਾਂਗੇ ਲੋਕਾਂ ਦੀ ਵੀ ਲੋਕਾਂ ਦੇ ਵਿੱਚ ਕੀ ਸੀਗਾ ਜਿਹੜਾ ਕਹਿੰਦੇ ਨੇ ਕਿ ਡਰੋਨ ਐਕਟੀਵਿਟੀ ਦੇਖੀ ਗਈ ਹੈ, ਤੇ ਨਾਲ ਹੀ ਅਧਿਕਾਰੀਆਂ ਨਾਲ ਵੀ ਗੱਲਬਾਤ ਸੁਣਾਵਾਂਗੇ ਕੀਤੀ ਹੋਈ ਵੀ ਉਹਨਾਂ ਦਾ ਕੀ ਕਹਿਣਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
ਜਨਕ ਰਾਜਾ ਬੀਟੀਸੀ ਮੈਂਬਰ ਹੈਗਾ ਸਰ। ਰਾਤ ਨੂੰ ਦਸ ਵਜੇ ਰਾਤ ਨੂੰ ਦਸ ਵਜੇ ਡਰੋਨ ਦੀ ਵਾਰਦਾਤ ਹੋਈ ਹੈ।
ਹਾਂਜੀ, ਤੁਸੀਂ ਹਾਂਜੀ।
ਉਹ ਪੁਲਿਸ ਮੁਲਾਜ਼ਮ ਨੂੰ ਵੀ ਇਸ ਚੀਜ਼ ਨੂੰ ਪਤਾ ਹੈਗਾ ਕਿ ਵਾਰਦਾਤ ਹੋਈ ਹੈ ਰਾਤ ਦੀ। ਉਹ ਸਾਡੇ ਸਰਪੰਚ ਸਾਹਿਬ ਨੇ ਵੀ ਦੇਖਿਆ ਉਸ ਚੀਜ਼ ਨੂੰ, ਕਿਉਂਕਿ ਕਾਫੀ ਲੋਕਾਂ ਨੇ ਦੇਖਿਆ ਰਾਤ ਨੂੰ ਡਰੋਨ।
ਤੇ ਉਹ ਕਿੰਨੀ ਦੇਰ ਰਿਹਾ ਇਸ ਸਾਈਡ?
ਉਹ ਕਮ ਸੇ ਕਮ ਮੈंने ਜਦੋਂ ਦੇਖਿਆ ਤਾਂ ਉਹ ਦੋ ਮਿੰਟ ਲਈ ਚੌਂਕੀ ਦੇ ਉੱਪਰ ਖੜਾ ਸੀ, ਉਹਦੇ ਬਾਅਦ ਚ ਮਜੀਠੀਆ ਨੂੰ ਚਲਾ ਗਿਆ।
ਰਾਤ ਦੇ ਪਿੰਡ ਭਗਵਾਲ 'ਚ ਕੋਈ ਬੀਡੀਸੀ ਮੈਂਬਰ ਸੀਗੇ, ਉਹਨਾਂ ਨੇ ਇਤਲਾਹ ਦਿੱਤੀ ਸੀ ਵੀ ਇੱਧਰ ਡਰੋਨ ਐਕਟੀਵਿਟੀ ਹੋਈ ਹੈ। ਡਰੋਨ ਐਕਟੀਵਿਟੀ ਨਹੀਂ ਸੀ, ਉਹ ਏਅਰ ਟ੍ਰੈਫਿਕ ਨਾਲ ਵੀ ਗੱਲ ਕੀਤੀ ਸੀ, ਉਹ ਕਹਿੰਦੇ ਡਰੋਨ ਨਹੀਂ ਹੈਗਾ, ਕੋਈ ਏਅਰਕ੍ਰਾਫਟ ਹੈ। ਉਹਦੇ ਸੰਬੰਧ ਵਿੱਚ ਫਿਰ ਵੀ ਆਪਾਂ ਸਰਚ ਲਾਗੇ ਬਸਊ ਬਾੜਵਾ ਭਗਵਾਲ ਦੇ ਲਾਗੇ ਛਾਗੇ ਬੀਐਸਐਫ ਨਾਲ ਰਲ ਕੇ ਤੇ ਜਿਹੜੀ ਸਰਚ ਆਪਰੇਸ਼ਨ ਕੀਤਾ, ਪਰ ਸਾਨੂੰ ਕੋਈ ਇਹੋ ਜਿਹੀ ਐਕਟੀਵਿਟੀ ਨਜ਼ਰ ਨਹੀਂ ਆਈ।